ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਦੇਖੋ, ਆਪਣੇ ਪਸ਼ੂ ਆਰਾਮ ਨਾਲ ਬੈਠੇ ਨੇ ਕੱਚੇ 'ਚ, ਬਹੁਤ ਵਧੀਆ ਰਿਲੈਕਸ ਫੀਲ ਕਰਦੇ ਨੇ। ਦੇਖੋ ਕਿੰਨੇ ਵਧੀਆ ਬੈਠੇ ਨੇਗੇ। ਤੇ ਅਨੂਰੀ ਬੈਠੇ ਆਪਣੀ, ਦੇਖੋ ਕੁਛ ਇੱਕ ਦੋ ਪਸ਼ੂ ਉੱਧਰ ਬੈਠੇ ਨੇਗੇ ਆਪਣੇ, ਮੱਝਾਂ ਇੱਧਰ ਬੰਨ੍ਹਤੀਆਂ ਮੈਂ। ਥੋੜ੍ਹੀ ਨਾ ਇੱਕ ਦੋ ਕੰਧ 'ਚ ਹੋਰ ਆਪਾਂ ਉਹ ਕੁੰਡੇ ਪਵਾਉਣੇ ਹੈਗੇ, ਕੁੰਡੇ ਹੈ ਨਹੀਂ, ਉੱਥੇ ਤੱਕ ਹੀ ਆ ਉਹ ਜਿੱਥੇ ਵਿੰਡੋ ਜੀ ਹੈ, ਇੱਥੇ ਵੀ ਪਵਾਉਣੇ ਹੈਗੇ। ਸਾਰੀਆਂ ਆ ਜਾਇਆ ਕਰਨਗੀਆਂ ਇਹਦੇ ਵਿੱਚ, ਵਧੀਆ ਰੇਤਾ ਸਿੱਟ ਕੇ ਬੰਨਿਆ ਕਰਾਂਗੇ ਕੱਚੇ 'ਚ ਇਹਨਾਂ ਨੂੰ। ਤੇ ਥੋੜ੍ਹੀ ਇਹ ਨੌ ਫੁੱਟ ਚੌੜੀ ਹੈ, ਜੇ ਵੱਧ ਹੁੰਦੀ ਤਾਂ ਨਾ ਵਧੀਆ ਖੁਰਲੀ ਖਾਲੀ ਬਣ ਕੇ ਕਿਵੇਂ ਮਰਜ਼ੀ ਬੰਨੀਏ ਇਹ ਕਰਦੇ ਪਸ਼ੂ, ਮੀਂਹ ਮੂੰਹ 'ਚ ਵੀ ਵਧੀਆ ਸੌਖਾ ਹੋ ਜਾਂਦਾ। ਤੇ ਅੱਜ ਵੀਰੇ ਆਪਾਂ ਨਾ ਵੀਰ ਦੀ ਵੀਡੀਓ ਦੇਖ, ਤੇਲ ਦੇਖ, ਤੇਲ ਵਧੀਆ, ਮੈਂ ਨਹੀਂ ਕਹਿੰਦੀ ਹੈਗੀ ਵੀ ਕੋਈ ਫਾਇਦਾ ਨਹੀਂ ਤੇਲ ਚਾਰਨ ਦਾ, ਤੇਲ ਆਪਾਂ ਵੀ ਪਸ਼ੂਆਂ ਨੂੰ ਚਾਰਦੇ ਹਾਂ ਸਰ੍ਹੋਂ ਦਾ। ਪਰ ਵੀਰੇ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਆਖਿਆ ਹੈਗਾ ਵੀ ਇਹ ਨਾ ਅੱਜ ਕੱਲ੍ਹ ਦੇ ਮੌਸਮ 'ਚ ਗਲਤ ਹੈਗਾ ਵੀ ਕੋਈ ਵੀ ਆਪਾਂ ਠੰਡੀ ਚੀਜ਼ ਪਾਉਣੇ, ਜਿਵੇਂ ਤੇਲ ਹੋ ਗਿਆ, ਘਿਓ ਹੋ ਗਿਆ, ਵੀ ਕਿਉਂ ਆਪਾਂ ਜਦੋਂ ਵੀ ਤੇਲ ਚਾਰਦੇ ਹਾਂ ਵੀਰੇ, ਤੁਸੀਂ ਆਪ ਵੀ ਜਾਣਕਾਰ ਹੋ, ਦੇਖ ਆਪਾਂ ਉਹਨੂੰ ਪਸ਼ੂ ਨੂੰ ਜਾਂ ਸ਼ਾਮ ਨੂੰ ਜਦੋਂ ਸਾਰਾ ਕੁਛ ਪਾਣੀ ਵਗੈਰਾ ਪਿਆ ਦਈਏ ਸਾਰਾ, ਉਦੋਂ ਬਾਅਦ ਚਾਰਦੇ ਹੁੰਦੇ ਹੈਗੇ ਵੀਰੇ। ਤੇ ਵੀਰੇ ਅਸੀਂ ਕਿਹੜਾ ਅੱਜ ਕੱਲ੍ਹ ਦੇ ਚਾਰਦੇ ਹਾਂ, ਬਹੁਤ ਟਾਈਮ ਹੋ ਗਿਆ ਚਾਰਦਿਆਂ ਨੂੰ। ਤੇ ਇਹ ਨਾ ਵੀ ਮਤਲਬ ਕਿ ਅੱਜ ਕੱਲ੍ਹ ਦੇ ਮੌਸਮ 'ਚ ਖਰਾਬ ਹੈ, ਪਸ਼ੂ ਬਿਮਾਰ ਹੋ ਜਾਂਦਾ ਇਹਦੇ ਨਾਲ, ਦੇ ਨਾਲ ਨਾ ਜਕੜਿਆ ਜਾਂਦਾ ਹੈਗਾ ਅੰਦਰੋਂ, ਕਈ ਨੁਕਸਾਨ ਕਰਦਾ ਅੱਜ ਕੱਲ੍ਹ। ਕਿਉਂ ਜੇ ਤਾਂ ਹੁਣ ਧੁੱਪਾਂ ਪੈਣ ਫਿਰ ਤਾਂ ਕੋਈ ਨੁਕਸਾਨ ਨਹੀਂ ਹੈਗਾ, ਹੁਣ ਮੌਸਮ ਤਾਂ ਜਮੀ ਨਹੀਂ ਸਾਫ਼ ਹੁੰਦਾ ਹੈਗਾ, ਤਾਂ ਕਰਕੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ ਇਹ ਚੀਜ਼ਾਂ ਨਾਲ। ਤੇ ਵੀ ਅੱਜ ਕੱਲ੍ਹ ਨਾ ਚਾਰ ਊਂ ਤੇਲ ਦੇ ਫਾਇਦੇ ਬਹੁਤ ਨੇ, ਦੇਖ ਮੈਂ ਨਹੀਂ ਕਹਿੰਦੀ ਤੇਲ ਦੇ ਫਾਇਦੇ ਨਹੀਂ ਹੈ, ਤੇਲ ਦਾ ਸਰ੍ਹੋਂ ਦਾ ਆਪਾਂ ਬਹੁਤ ਵਧੀਆ, ਆਪਾਂ ਤਾਂ ਚਾਰਦੇ ਹਾਂ ਖੁਦ ਆਪ ਪਸ਼ੂਆਂ ਨੂੰ। ਪਰ ਵੀ ਮੇਰਾ ਪੰਦਰਾਂ ਦਿਨਾਂ ਦਾ ਬੰਦ ਕੀਤਾ, ਨਾਲੇ ਮੇਰੀ ਮੈਂਸ ਸੂਣ ਵਾਲੀ ਆ, ਮੈਂ ਤਾਂ ਵੀ ਬੰਦ ਕਰਤਾ ਸਾਰਾ ਕੁਛ, ਵੀ ਕੁਛ ਨਹੀਂ ਹੁੰਦਾ ਘੱਟ ਉਹ ਕਰ ਲੂ ਤੇ, ਪਰ ਮੌਸਮ ਦੇ ਹਿਸਾਬ ਨਾਲ ਆਪਾਂ ਬੰਦ ਕਰਤਾ। ਤੇ ਸਰ੍ਹੋਂ ਦਾ ਤੇਲ ਵੀਰੇ ਆਪਾਂ ਘਿਓ ਦਸੌਰੂ ਸਾਰਾ ਕੁਛ ਚਾਰ ਦਿਆਂਗੇ ਪਸ਼ੂਆਂ ਨੂੰ ਸੂਣ ਤੋਂ ਪਹਿਲਾਂ, ਤੇ ਸੂਣ ਤੋਂ ਬਾਅਦ 'ਚ ਵੀ ਚਾਰ ਦਿੰਦੇ ਹੁੰਦੇ ਹੈਗੇ ਘਿਓ ਤਾਂ, ਤੇ ਦੇਸੀ ਘਿਓ ਵੀ ਚਾਰਿਆ ਜਾਂਦਾ ਹੈ, ਸਾਰਾ ਕੁਛ ਹੀ ਪਤਾ ਵੀਰੇ, ਸਾਰਾ ਕੁਛ ਚਾਰਿਆ ਜਾਂਦਾ। ਗੱਲ ਕਰ ਅੱਜ ਕੱਲ੍ਹ ਦੇ ਮੌਸਮ 'ਚ ਨੁਕਸਾਨ ਹੈ ਬਈ, ਫਿਰ ਆਪਾਂ ਪੁੱਛੀ ਜਾਂਦੇ ਹਾਂ ਵੀ ਐਂ ਹੋ ਗਿਆ, ਐਂ ਹੋ ਗਿਆ, ਫਿਰ ਔਖਾ ਹੋ ਜਾਂਦਾ ਹੈਗਾ, ਪਸ਼ੂ ਜਕੜਿਆ ਜਾਂਦਾ ਹੈਗਾ। ਤੇ ਆਪਾਂ ਪਹਿਲਾਂ ਸਾਰਿਆਂ ਨੂੰ ਕੱਟੀਆਂ ਨੂੰ ਛੋਟੀਆਂ ਤੋਂ ਲੈ ਸਾਰਿਆਂ ਨੂੰ ਚਾਰਦੇ ਸੀਗੇ, ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਵੀ ਚਾਰਦੇ ਸੀਗੇ। ਆਪਾਂ ਡਾਇਰੈਕਟ ਵੀ ਅੰਦਰ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਆਪਣੇ ਪੇਜ 'ਤੇ ਵੀਡੀਓ ਪੈਣ, ਡਾਇਰੈਕਟ ਚਾਰ ਦਿੰਦੇ ਹੁੰਦੇ ਹੈਗੇ। ਤੇ ਜਿਵੇਂ ਆਪਣੀ ਸੂਣ ਵਾਲੀਆਂ ਮੱਝਾਂ ਸੀ, ਉਹਨਾਂ ਨੂੰ ਤੇਲ ਦਾ ਪ੍ਰਸ਼ਾਦ ਕਰਕੇ ਵੀ ਚਾਰਦੇ ਰਹੇ ਹੈਗੇ। ਪਰ ਆਹ ਮਹੀਨੇ 'ਚ ਮੌਸਮ ਜਮ੍ਹਾਂ ਹੀ ਨਹੀਂ ਠੀਕ ਹੈਗਾ, ਬੱਦਲਵਾਈ ਤਾਂ ਜਮ੍ਹਾਂ ਹੀ ਨਹੀਂ, ਬੱਦਲਵਾਈ ਵੀ ਹੋਵੇ ਵੱਖ ਹੈ, ਮੀਂਹ ਵੀ ਪਈ ਜਾਂਦਾ ਨੇ, ਮੀਂਹ 'ਚ ਤਾਂ ਠੰਡਾ ਊਂ ਹੀ ਮਾੜਾ ਇਹਨਾਂ ਨੂੰ ਪਸ਼ੂਆਂ ਨੂੰ, ਬਿਮਾਰ ਹੋ ਜਾਂਦਾ। ਬਾਕੀ ਜਿਹੜਾ ਵੀ ਕੋਈ ਕਿਸੇ ਦਾ ਪਸ਼ੂ ਨਹੀਂ ਬਿਮਾਰ ਹੁੰਦਾ ਉਹ ਚਾਰ ਸਕਦਾ ਹੈਗਾ, ਤੇ ਆਪਾਂ ਤਾਂ ਪਰ ਕਿਸੇ ਨੂੰ ਸਲਾਹ ਨਹੀਂ ਦਿੰਦੇ ਹੈਗੇ ਵੀ ਤੇਲ ਚਾਰੋ ਅੱਜ ਕੱਲ੍ਹ, ਆਪਾਂ ਬੰਦ ਕਰਤਾ।
ਆਪਾਂ ਨੂੰ ਹੋ ਗਏ ਪੰਦਰਾਂ ਦਿਨ ਬੰਦ ਕੀਤੇ ਨੂੰ। ਅਤੇ ਬਸ ਵੀਰੇ, ਮੈਂ ਤੁਹਾਨੂੰ ਇਹੀ ਦੱਸਣਾ ਸੀਗਾ। ਚਾਰਨਾ ਵੀ ਹੋਵੇ ਨਾ, ਜਿਵੇਂ ਚਾਰਨਾ ਪਸ਼ੂ ਨੂੰ, ਅੱਜ ਕੱਲ੍ਹ ਨਾ ਚਾਰੋ, ਹਲੇ ਠਹਿਰ ਜਾਓ, ਧੁੱਪ ਪੈਣ ਲੱਗ ਜਾਂਦੀ ਮਾੜੀ ਜਿਹਾ, ਮੌਸਮ ਠੀਕ ਹੋਣ ਦਿਓ। ਅਤੇ ਜੇ ਤਾਂ ਕੋਈ ਪਸ਼ੂ ਸੂਣ ਵਾਲਾ ਹੈਗਾ, ਉਹਨੂੰ ਤਾਂ ਤੇਲ ਚਾਲੀ ਦਿਨ ਪਹਿਲਾਂ, ਮੈਂ ਤੁਹਾਨੂੰ ਦੱਸਿਆ, ਸੂਣ ਤੋਂ ਪਹਿਲਾਂ ਚਾਲੀ ਦਿਨ ਤੇਲ ਦਾ ਪ੍ਰਸ਼ਾਦ ਕਰਕੇ ਚਾਰ ਦਿਓ। ਉਹਦੇ ਨਾਲ ਵਧੀਆ, ਨਾਲੇ ਤਾਂ ਲੇਵਾ ਵਧੀਆ ਬਣਾਉਂਦੀ ਹੈ ਅਤੇ ਨਾਲੇ ਪਿੰਡੇ 'ਚ ਵਧੀਆ ਚਮਕ ਆ ਜਾਂਦੀ ਆ ਵਧੀਆ। ਇਹਦੇ ਗੁਣ ਅਲੱਗ ਹੀ ਨੇਗੇ, ਬਹੁਤ ਵਧੀਆ ਚੀਜ਼ ਹੈ। ਅਤੇ ਊਂ ਆਪਾਂ ਜਿਵੇਂ ਹੁਣ ਛੋਟੀਆਂ ਕੱਟੀਆਂ ਨੇ, ਉਹਨਾਂ ਨੂੰ ਚਾਰੋ, ਪਰ ਕੀ ਜਿਵੇਂ ਸਾਰਾ ਕੁਛ ਆਪਾਂ ਖਿਲਾ, ਪਾਣੀ ਪਿਆ ਤਾ, ਕੱਖ ਖਵਾ ਦੇ, ਜਦੋਂ ਸ਼ਾਮ ਨੂੰ ਗਾਲਾਂ ਕਰਨ ਲੱਗ ਜਾਣ, ਬੈਠ ਜਾਣ, ਉਦੋਂ ਚਾਰਿਆ ਕਰੋ। ਅਤੇ ਕਿਉਂ ਉਹਨਾਂ ਨੇ ਕਿੰਨਾ ਟਾਈਮ ਹੁੰਦਾ, ਅੱਠ ਘੰਟੇ, ਸੱਤ ਅੱਠ ਘੰਟੇ ਬੈਠਣਾ ਹੀ ਹੁੰਦਾ, ਗਾਲਾ ਹੀ ਕਰਨਾ ਹੁੰਦਾ ਹੈਗਾ ਅਤੇ ਹਾਜ਼ਮ ਆ ਜਾਂਦਾ ਅਤੇ ਕੋਈ ਪਾਣੀ ਪੂਣੀ ਨਹੀਂ ਪੀਣਾ ਹੁੰਦਾ ਹੈਗਾ। ਅਤੇ ਇਸ ਕਰਕੇ ਸ਼ਾਮ ਦੇ ਟਾਈਮ 'ਤੇ ਹੀ ਚਾਰਿਆ ਕਰੋ। ਅਤੇ ਠੀਕ ਹੈ ਵੀਰੇ, ਜੇ ਤੁਹਾਨੂੰ ਮੇਰੀ ਅੱਜ ਦੀ ਇੰਨੀ ਕੁ ਗੱਲਬਾਤ ਵਧੀਆ ਲੱਗੀ ਹੋਵੇ ਤਾਂ ਧਿਆਨ ਵੀਰੇ, ਹਰ ਇੱਕ ਪਤਾ ਕੀ ਆ, ਕੋਈ ਵੀ ਚੀਜ਼ ਹੁਣ ਮੈਂ ਐ ਨਹੀਂ ਕਹਿੰਦੀ, ਮੈਂ ਹੀ ਦੱਸਦੀ ਹਾਂ, ਕੋਈ ਵੀ ਦੱਸੀ ਜਾਂਦਾ ਨਾ, ਹਰ ਇੱਕ ਚੱਕ ਕੇ ਚੀਜ਼ ਪਸ਼ੂ ਨੂੰ ਉਹੀ ਨਾ ਡਾਇਰੈਕਟ ਪਾਈ ਜਾਇਆ ਕਰੋ ਵੀ ਉਹ ਫਲਾਨੇ ਦੀ ਵੀਡੀਓ ਆਈ ਸੀ, ਢਿਮਕੇ ਦੇ ਉਹ ਦੱਸਿਆ, ਪਾਊਡਰ ਦੱਸਿਆ ਗਾ। ਇਹ ਹੁਣ ਸਾਰੀਆਂ ਚੀਜ਼ਾਂ ਇੱਕ ਇੱਕ ਅੱਧੇ ਪਸ਼ੂ ਨੂੰ ਫਿੱਟ ਆਉਂਦਾ, ਵਿੱਚੋਂ ਨਹੀਂ ਵੀ ਆਉਂਦਾ ਹੁੰਦਾ ਹੈਗਾ। ਅਤੇ ਬਾਕੀ ਜਿਹੜਾ ਆਪਾਂ ਨੂੰ ਚੀਜ਼ ਆਪਣੇ ਪਸ਼ੂ ਮੰਨਦਾ ਹੋਵੇ ਨਾ ਖਾਣ ਨੂੰ, ਉਹੀ ਚੀਜ਼ ਚਾਰਿਆ ਕਰੋ। ਅਤੇ ਐਂ ਨਹੀਂ ਵੀ ਜਿਹੜੀ ਚੀਜ਼ ਦੱਸਤੀ ਉਹੀ ਪਸ਼ੂ ਦੇ ਅੰਦਰ ਥੁੰਨਤੀ, ਜਿਹੜੇ ਵੀ ਦੱਸਤੀ ਉਹੀ ਥੁੰਨਤੀ, ਐਂ ਨਾ ਕਰਿਆ ਕਰੋ। ਪਸ਼ੂ ਨਾ ਫਿਰ ਸਾਰਾ ਕੁਛ ਬੰਦ ਕਰ ਦਿੰਦਾ, ਖਾਂਦਾ ਵੀ ਨਹੀਂ ਹੈਗਾ ਅਤੇ ਜਿਹੜਾ ਕੋਈ ਤੁਹਾਡੇ ਦੋ ਸੇਰ ਦੁੱਧ ਦਿੰਦਾ, ਉਹ ਤੋਂ ਵੀ ਜਾਓਗੇ। ਐਂ ਨਾ ਕਰਿਆ ਕਰੋ। ਅਤੇ ਪਹਿਲਾਂ ਨਾ ਥੋੜ੍ਹਾ ਕਰਕੇ ਉਹਨੂੰ ਖਵਾ ਕੇ ਦੇਖੋ, ਜੇ ਵਧੀਆ ਖਾਂਦਾ ਫਿਰ ਉਹਨੂੰ ਖਵਾਓ, ਨਹੀਂ ਅੰਨੇ ਦੀ ਥੇਹ ਨਾ ਵੀਰੇ ਅੰਦਰ ਥੁੰਨੀ ਜਾਇਆ ਕਰੋ ਪਸ਼ੂ ਦੇ ਵੀ ਆਹ ਵੀ ਖਾ ਲਿਆ, ਆਹ ਵੀ ਖਾ ਲਿਆ, ਐਂ ਦੁੱਧ ਚੜ੍ਹ ਜੇ, ਐਂ ਐਂ ਨਹੀਂ ਹੁੰਦਾ ਹੈਗਾ। ਅਤੇ ਹੋ ਸਕਦਾ ਤਾਂ ਕਾੜ੍ਹੇ, ਹੁਣ ਕਾੜ੍ਹਾ ਕੂੜਾ ਦੇ ਸਕਦੇ ਹਾਂ ਆਪਾਂ, ਕਿਉਂ ਮੌਸਮ ਠੀਕ ਹੈਗਾ ਵੀ ਜਾਣੀ ਗਰਮੀ ਵੀ ਨਹੀਂ ਹੈਗੀ, ਮੌਸਮ ਠੀਕ ਜਿਹਾ ਹੈਗਾ, ਕਾੜ੍ਹੇ ਕੂੜੇ ਦੇ ਸਕਦੇ ਹਾਂ ਹੁਣ ਜੇ ਕੋਈ ਤਾਜ਼ਾ ਸੂਇਆ ਪਸ਼ੂ ਹੈਗਾ ਅਤੇ ਉਹਨੂੰ ਦੇ ਸਕਦੇ ਹਾਂ ਆਪਾਂ। ਅਤੇ ਇੱਕ ਆਪਾਂ ਸੂਣ ਤੋਂ ਬਾਅਦ ਜਦੋਂ ਕਣ ਝਾੜ ਜੇ, ਉਦੋਂ ਵੀ ਗੁੜ ਅਤੇ ਸਰ੍ਹੋਂ ਦੇ ਤੇਲ ਦਾ ਕਾੜ੍ਹਾ ਆਪਾਂ ਉਹਨੂੰ ਪਿਆ ਸਕਦੇ ਹੈਗੇ, ਉਹਦੇ ਨਾਲ ਵੀ ਦੁੱਧ ਚੜ੍ਹ ਜਾਂਦਾ, ਗੁੜ ਅਤੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਮੈਂ ਮਾੜਾ ਨਹੀਂ ਕਹਿੰਦੀ, ਬਹੁਤ ਵਧੀਆ ਚੀਜ਼ ਹੈ ਸਰ੍ਹੋਂ ਦਾ ਤੇਲ, ਪਰ ਆਹ ਦਿਨਾਂ 'ਚ ਵੀਰੇ ਜਦੋਂ ਮੀਂਹ ਪੈਂਦਾ ਨਾ, ਉਦੋਂ ਕਈ ਪਸ਼ੂ ਤਾਂ ਚਲੋ ਐਂ ਨਹੀਂ ਕਹਿੰਦੀ ਮੰਨ ਜਾਂਦੇ ਨੇ, ਕਈ ਵਾਰ ਨਾ ਪਸ਼ੂ ਬਿਮਾਰ ਹੋ ਜਾਂਦੇ, ਜਕੜ ਜਾਂਦੇ ਨੇ ਥੰਦੇ ਨਾਲ। ਇਹ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਠੀਕ ਹੈ ਵੀਰੇ, ਧੰਨਵਾਦ।